ਅੱਛਾ ਦੋਸਤੋ, Gym 'ਚ ਆਏ ਸੀਗੇ ਸ਼ੂਟ ਕਰਨ, ਇੱਕ ਜ਼ਰੂਰੀ ਪੋਡਕਾਸਟ ਜਿਹਾ ਕਰਨਾ ਸੀ, ਤੇ ਆਹ ਗੁਰਪ੍ਰੀਤ ਬੈਠਾ ਉਹ ਉੱਥੇ ਕਾਊਂਟਰ ਤੇ। ਤੇ ਤੁਹਾਨੂੰ ਵੀਡੀਓ ਕਿਉਂ ਬਣਾ ਰਿਹਾ ਮੈਂ ਕਿ ਨੌਲੇਜ ਵੀ ਮਿਲੇਗੀ, ਤੁਹਾਡਾ ਕੋਈ ਨਾ ਕੋਈ ਫਾਇਦਾ ਹੋਊਗਾ। ਗੱਲ ਕੀ ਆ ਕਿ ਦੋ ਮੁੰਡੇ ਨਵੇਂ ਜੁਆਇਨ ਹੋਏ ਆ ਤੇ ਵਰਕਆਊਟ ਐਡਾ ਸੋਹਣਾ ਕਰ ਰਹੇ ਆ ਕਿ ਕਈ ਤੇ ਚਲੋ ਵੇਖ ਕੇ ਹੱਸਦੇ ਆ, ਪਰ ਇਹ 'ਚ ਸਿੱਖਣ ਵਾਲੀ ਬੜੀ ਚੀਜ਼ ਹੈ ਕਿ ਵਰਕਆਊਟ ਸ਼ੁਰੂ ਕਿੱਦਾਂ ਕਰਨਾ। ਮੁੰਡਿਆਂ ਨੇ ਦੇਖੋ ਨੇਰ ਪਾਇਆ ਔਰ ਇਹਨਾਂ ਨੇ ਅੱਜ ਹੀ ਸਰੀਰ ਬਣਾ ਕੇ ਜਾਣਾ, ਇੱਕੋ ਦਿਨ 'ਚ ਇਹਨਾਂ ਦਾ ਸਰੀਰ ਬਣੂਗਾ। ਆਹ ਦੇਖੋ, ਇਹ ਮੇਰਾ ਵੀਰ ਨੌਜਵਾਨ, ਇਹਦੇ ਅੱਜ ਹੀ ਡੋਲੇ ਏਡੇ ਏਡੇ ਹੋ ਜਾਣੇ ਆ ਦੋ ਦੋ ਕਿਲੋ ਦੇ, ਤੇ ਕਿੰਨੇ ਦਾ ਬੱਤੀ ਇੰਚ ਦਾ ਹੁੰਦਾ ਡੋਲਾ ਹੈ, ਉਹਨੇ ਦਾ ਅੱਜ ਹੀ ਹੋ ਜਾਊਗਾ। ਤੇ ਆਹ ਵੇਖੋ ਸਾਡਾ ਰਾਜਾ, ਇਹਨੇ ਵੀ ਅੱਜ ਪਹਿਲੇ ਦਿਨ ਪੰਜ ਹਜ਼ਾਰ ਰੁਪਈਆ ਖਰਚਿਆ ਤੇ ਇਹਦਾ ਇੱਕੋ ਦਿਨ 'ਚ ਸਰੀਰ ਬਣਾ, ਇਹ ਤਿੰਨ ਚਾਰ ਐਕਸਰਸਾਈਜ਼ਾਂ ਇਕੱਠੀਆਂ ਲਾਈ ਜਾਂਦਾ, ਇਹ ਵਿੱਚੇ ਸ਼ੋਲਡਰ ਲਾਈ ਜਾਂਦਾ, ਵਿੱਚੇ ਡਰਾਈ ਬਾਈ ਸਾਰਾ ਕੁਝ ਕਵਰ ਕਰਤਾ। ਤੇ ਇਹ ਗਲਤੀ ਸਾਡੇ ਕਿਹਦੀ? ਗੁਰਪ੍ਰੀਤ ਦੀ। ਆ ਗੁਰਪ੍ਰੀਤ ਜੀ, ਇੱਕ ਮਿੰਟ ਇੱਧਰ ਆਓ ਤੁਸੀਂ। ਆਹ ਬੰਦੇ ਤੁਹਾਡੇ ਕੀ ਕਰੀ ਜਾਂਦੇ ਆ? ਇਹ ਇਹਨਾਂ ਦੋਨਾਂ ਨੌਜਵਾਨਾਂ ਨੇ ਇੱਕੋ ਦਿਨ 'ਚ ਸਰੀਰ ਬਣਾ ਲੈਣਾ। ਇਹਨਾਂ ਨੂੰ ਗਾਈਡ ਕਰੋ।
ਮੈਂ ਨੋਟਿਸ ਮੈਂ ਉੱਥੋਂ ਨੋਟਿਸ ਕਰ ਰਿਹਾ ਸੀਗਾ ਤੇ ਬਟ ਦੇਖੋ, ਪਤਾ ਸਭ ਤੋਂ ਪਹਿਲੀ ਗੱਲ ਆ ਭਾਜੀ, ਅੱਜ ਕੱਲ੍ਹ ਜੇ ਕਿਸੇ ਨੂੰ ਸ਼ੁਰੂ ਤੋਂ ਦੱਸਣ ਲੱਗ,
ਫਿਰ ਤੁਸੀਂ ਇਹਨਾਂ ਨੂੰ ਦੱਸਿਆ ਕਿਉਂ ਨਹੀਂ? ਹਾਂ, ਕਰੀ ਵੀਰ, ਕਰੀ ਅ, ਕਰ, ਮੈਂ ਮੁੰਡੇ ਨੂੰ ਸਮਝਾਉਣਾ ਚੰਗੀ ਤਰ੍ਹਾਂ। ਆਹ ਵੇਖੋ, ਅੱਜ ਹੀ ਇਹਦਾ ਵੇਖ ਕੱਟ ਬਣਨ ਲੱਗੇ।
ਹਾਂ,
ਆਹ ਵਿਖਾ ਇੱਧਰ ਡੋਲਾ ਵਿਖਾ, ਆ ਇੱਧਰ ਵਿਖਾ ਡੋਲਾ। ਆਹ ਇੱਕੋ ਦਿਨ ਚ ਬਣ ਗਿਆ।
ਡੋਲਾ ਬਣਾ ਲਿਆ ਕਿ ਅੱਜ ਹੀ ਇੱਕ।
ਆਹ ਵੇਖੋ, ਮੁੰਡੇ ਦੋਨਾਂ ਦੇ ਬਣ ਗਏ। ਠੀਕ ਹੈ, ਹੁਣ ਇਹਨੂੰ ਦੱਸੋ ਲਾਉਣਾ ਕਿੱਦਾਂ ਅਸਲ ਦੇ ਵਿੱਚ।
ਦੇਖੋ, ਉਹ ਤਾਂ ਮੈਂ ਦੱਸ ਦਿੰਦਾ, ਸਭ ਤੋਂ ਵੱਡੀ ਪ੍ਰੋਬਲਮ ਪਤਾ ਕੀ ਆ ਭਾਜੀ, ਜੇ ਆਪਾਂ ਸਿੱਧਾ ਦੱਸਣ ਲੱਗ ਜਾਂਦੇ ਤੇ ਅਗਲਾ ਸਮਝਦਾ ਕਿ ਅਗਲਾ ਸਮਝਦਾ ਕਿ ਈਗੋ ਜਿਹੜੀ ਆ ਲੋਕਾਂ ਦੀ, ਬੱਚਿਆਂ ਦੀ ਹਰਟ ਹੋ ਜਾਂਦੀ ਅੱਜ ਕੱਲ੍ਹ, ਕਿ ਇਹ ਮੈਨੂੰ ਕੋਈ ਦੱਸੂਗਾ, ਮੈਂ ਤਾਂ ਪਹਿਲਾਂ ਹੀ YouTube ਤੋਂ ਜਾਂ ਕਿਤੋਂ ਦੇਖ ਕੇ ਆਇਆ।
ਮਾਈਕ ਤਾਂ ਰੱਖੋ। ਹਾਂ।
ਮੈਂ ਤੁਹਾਨੂੰ ਦੱਸਦਾ ਆ, ਫੜਿਓ ਇੱਕ ਮਿੰਟ ਮਾਈਕ।
ਹਾਂ, ਲਿਆਓ।
ਪਿਛਲੀ ਲਾਈਨ ਤੇ ਹੋ ਜਿਓ ਦੱਸ ਦੇ। ਆਹ ਜਿਹੜੀ ਐਕਸਰਸਾਈਜ਼ ਟ੍ਰਾਈਸੈਪਸ ਦੀ ਹੈ, ਆਹ ਫਾਰਮ ਹੈ, ਸਾਡੀਆਂ ਕੂਹਣੀਆਂ ਜਿਹੜੀਆਂ ਸਟੇਬਲ ਰਹਿਣਗੀਆਂ।
ਚਲੋ। ਅੱਛਾ, ਲਾਗੇ ਆ ਜਾ ਮੜ ਜਾ।
ਦੇਖੋ ਜੀ, ਜਿਹੜੀ ਟ੍ਰਾਈਸੈਪਸ ਦੀ ਐਕਸਰਸਾਈਜ਼ ਆ, ਜਿਹੜੇ ਵੀਰ ਲਾ ਰਿਹਾ ਸੀਗਾ, ਨਵਾਂ ਮੁੰਡਾ ਆਇਆ, ਇਹਦੇ ਵਾਸਤੇ ਆਪਾਂ ਨੂੰ ਕੀ ਕਰਨਾ, ਸਭ ਤੋਂ ਪਹਿਲਾਂ ਕੂਹਣੀਆਂ ਸਟੇਬਲ ਰੱਖਣੀਆਂ ਆ। ਹੁਣ ਕੂਹਣੀਆਂ ਨਹੀਂ ਹਿੱਲਣੀਆਂ। ਮੈਂ ਬਾਹਾਂ ਨੂੰ ਆ ਦੇਖੋ, ਉੱਪਰ ਨੂੰ ਮੈਂ ਸਟ੍ਰੈਚ ਕਰ ਰਿਹਾ, ਥੱਲੇ ਫਲੈਕਸ ਕਰ ਰਿਹਾ। ਇਹ ਮੇਰੀ ਟ੍ਰਾਈਸੈਪਸ ਦੀ ਐਕਸਰਸਾਈਜ਼ ਹੈ। ਤੇ ਜਿਹੜਾ ਦੂਸਰਾ ਵੀਰ ਲਾ ਰਿਹਾ ਸੀਗਾ, ਦੂਸਰੇ ਵੀਰ ਦੀ ਜਿਹੜੀ ਫਾਰਮ ਹੈ ਤੁਸੀਂ ਦੇਖੋ, ਬਿਲਕੁਲ ਲੱਕ ਨੂੰ ਵੀ ਲੌਕ ਕਰ ਲਓ ਤੇ ਸਿੰਪਲ ਮੇਰੀਆਂ ਸਿਰਫ ਬਾਹਾਂ ਹੀ ਤਾਂਹ ਠਾਂ ਜਾਣਗੀਆਂ।
ਹਾਂ ਹਾਂ,
ਥੱਲੇ ਉਹ ਸਲੋ ਜਾਓ, ਉੱਪਰ ਦਾ ਚਲੋ ਕੋਈ ਨਹੀਂ, ਉੱਪਰ ਵਾਲਾ ਨੈਗੇਟਿਵ ਹੈ। ਆਹ ਦੇਖੋ ਜੀ,
ਹੁਣ ਇਹਨੂੰ ਇੱਕ ਵਾਰੀ ਕਰਾ ਕੇ ਵੀ ਦੇਖੋ ਰਾਜੇ, ਕਰਕੇ ਦੱਸ ਦੁਬਾਰਾ। ਇੱਧਰ ਹੋ ਜਾ ਤੂੰ, ਹੁਣ ਪਿੱਛੇ ਆ ਜਾ, ਦਿਖਾਓ, ਕਰਕੇ ਦੱਸ ਰਾਜੇ ਇੱਕ ਵਾਰੀ ਦੁਬਾਰਾ।
ਹਾਂ
ਵੈਰੀ ਗੁੱਡ, ਦੁਬਾਰਾ ਦੁਬਾਰਾ।
ਹਾਂ, ਹੁਣ ਬਣੀ ਗੱਲ। ਇਸ ਆਹ ਬਿਲਕੁਲ ਸਹੀ ਫਾਰਮ ਹੈ ਹੁਣ ਜਿਹੜਾ ਲਾ।
ਹਾਂ ਹਾਂ, ਪਰ ਹਜੇ ਬਾਹਾਂ ਹਿਲਾ ਰਿਹਾ, ਉਹ ਵੀ ਬਾਹਾਂ ਵੀ ਸਿੱਧੀਆਂ ਕਰੋ।
ਹਾਂ, ਆ ਜਿਹੜੀ ਕੂਹਣੀ ਆ ਨਾ, ਇਹਨੂੰ ਬਾਰ-ਬਾਰ ਮੂਵ ਨਹੀਂ ਕਰਨਾ, ਇੱਕ ਜਗ੍ਹਾ ਰੋਕ ਲੈਣਾ, ਲੌਕ ਕਰ ਲੈਣਾ ਤੇ ਹਾਂ
ਹਾਂ, ਚਲੋ, ਹਿੱਲਣੀ ਨਹੀਂ ਚਾਹੀਦੀ, ਇੱਕੋ ਥਾਂ ਰੋਕ ਕੇ ਰੱਖਣੀ ਹੈ, ਜਿੱਦਾਂ ਵੈਲਡਿੰਗ ਕੀਤੀ ਹੁੰਦੀ ਨਾ, ਇੱਕੋ ਥਾਂ ਵਾ।
ਹੂੰ
ਹਾਂ, ਵੈਰੀ ਗੁੱਡ।
ਠੀਕ,
ਡਰਾਈ ਵੀ ਡਰਾਈ ਵੀ ਲਵਾਓ ਹੁਣ।
ਇਹਨੂੰ ਲੱਕ ਹਾਂ ਲੌਕ ਕਰ, ਖਿੱਚ, ਚੱਲ ਚੱਲ।
ਇਹ ਹਾਂ, ਚੱਲ।
ਹਾਂ,
ਹੌਲੀ ਹੌਲੀ ਹੌਲੀ, ਸਲੋ ਸਲੋ।
ਹੌਲੀ ਸਲੋ, ਥੱਲੇ ਲੈ ਕੇ ਥੱਲੇ ਲੈ ਕੇ ਜਾਓ, ਪੂਰਾ ਸਟ੍ਰੈਚ ਕਰੋ। ਹਾਂ, ਥੱਲੇ ਆ ਕੇ ਖੋਲੋ ਪੂਰਾ। Very good.
ਹਾਂ,
ਕੂਹਣੀਆਂ ਨੂੰ ਕੰਟਰੋਲ ਕਰਨਾ ਸਿੱਖੋ। ਹਾਂ, ਇਹ ਚੀਜ਼ ਜਿਹੜੀ ਆ ਹੌਲੀ ਹੌਲੀ ਸਿੱਖੀ ਜਾਂਦੀ ਹੈ, ਇੱਕ ਦਿਨ 'ਚ ਤੇ ਆਪਾਂ ਸਿਖਾ ਨਹੀਂ ਸਕਦੇ, ਹਨਾ।
ਅੱਛਾ, ਨਵੇਂ ਬੱਚੇ ਨਾ ਡੰਬਲਾਂ ਦੇ ਵਿੱਚ ਵੀ ਬੜੀ ਗਲਤੀ ਕਰਦੇ ਆ। ਇੱਕ ਡੰਬਲ ਦਾ ਵੀ ਸੈੱਟ ਲਵਾ ਕੇ ਵੇਖੀਏ, ਭਾਵੇਂ ਪੰਜ ਪੰਜ ਕਿਲੋ ਦਾ ਕਿਉਂ ਨਾ ਹੋ ਜੇ।
ਹਾਂ, ਕੁਛ ਨਹੀਂ, ਚਲੋ ਦੇਖ ਲੈਂਦੇ ਆ ਕੀ ਕਰਦੇ। ਆ ਜਾ, ਆ ਜਾ, ਆ ਜਾ ਡੰਬਲ।
ਆਹੋ, ਚਲੋ ਆ ਜਾਓ ਸੰਤ ਜੀ।
ਹਾਂ,
ਬਹੁਤ ਸੋਹਣੇ ਤਰੀਕੇ ਨਾਲ, ਵੈਰੀ ਗੁੱਡ, ਸ਼ਾਬਾਸ਼।
ਦੇਖੋ, ਇਹਨੂੰ ਜਿਹੜੀ ਲਾਉਣੀ ਆ, ਇਹਨੂੰ ਐ ਨਹੀਂ ਲਾਉਣੀ ਆ। ਦੇਖੋ, ਸਿੰਪਲ ਹੈ ਕਿ ਆਪਾਂ ਡੰਬਲ ਲਾ ਰਹੇ ਆ।
ਹਾਂ
ਸਭ ਤੋਂ ਮੇਨ ਚੀਜ਼ ਹੈ ਕਿ ਆਪਣੇ ਲੱਕ ਦੀ ਰੀੜ੍ਹ ਦੀ ਹੱਡੀ ਨੂੰ ਲੌਕ ਕਰ ਲਓ ਤੇ ਹਾਂ, ਨਾਰਮਲ ਉੱਪਰੋਂ ਤੇ ਥੱਲੇ ਨੂੰ ਸਲੋ।
ਹਾਂ।
ਆ ਦੇਖੋ, ਉੱਪਰ ਵਾਲੇ ਜਿਹੜੇ ਆ ਉਹ ਨੈਗੇਟਿਵ ਹੈ, ਜਦੋਂ ਥੱਲੇ ਲੈ ਕੇ ਆ ਰਹੇ ਆ ਉਦੋਂ ਸਾਡਾ ਮਸਲ ਬਣ ਰਿਹਾ ਆ, ਉਦੋਂ ਮਸਲ ਬ੍ਰੇਕ ਹੋ ਰਿਹਾ। ਅਸਲ ਦੇ ਵਿੱਚ ਬਣ ਤਾਂ ਚਲੋ ਖੁਰਾਕ ਨਾਲ ਰਿਹਾ ਆ। ਤੇ ਮੇਨ ਇਹ ਹਾਸੇ ਮਜ਼ਾਕ ਵਾਲੀ ਵੀਡੀਓ ਬਣਾਉਣ ਦਾ ਮੋਟਿਵ ਇਹ ਸੀਗਾ ਸਾਡਾ ਕਿ ਜਦੋਂ ਨਵਾਂ ਬੱਚਾ ਕੋਈ ਜੁਆਇਨ ਕਰਦਾ ਆ ਤੇ ਹਰ ਇੱਕ ਸ਼ੰਕਾ ਕੱਢ ਕੇ ਈਗੋ ਸਾਈਡ ਤੇ ਕਰਕੇ ਇੱਕ ਵਾਰੀ ਜ਼ਰੂਰ ਡਿਸਕਸ਼ਨ ਕਰ ਲਿਆ ਕਰੋ ਕਿ ਮੈਂ ਮੇਰਾ ਗੋਲ ਕੀ ਹੈ, ਮੈਂ ਮਸਲ ਗੇਨ ਕਰਨਾ, ਮੈਂ ਫੈਟ ਲੋਸ ਕਰਨੀ ਆ, ਮੈਂ Gym ਜੋਇਨ ਕਰਨੀ, ਭਾਜੀ ਮੇਰੀ ਗਾਈਡ ਕਰ ਦਿਓ ਮੈਨੂੰ। ਡਾਈਟ ਤੋਂ ਲੈ ਕੇ ਵਰਕਆਊਟ ਸਾਰਾ ਆਪਾਂ ਗਾਈਡ ਕਰਾਂਗੇ। ਇਹਦੇ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ ਕਿ ਤੁਸੀਂ ਮੇਰੇ ਕੋਲ ਪਰਸਨਲ ਟ੍ਰੇਨਿੰਗ ਨਹੀਂ ਲਈ, ਸਟਾਰਟਿੰਗ ਦੇ ਵਿੱਚ ਜਿਹੜੀ ਗਾਈਡੈਂਸ ਆ ਉਹ ਪੂਰੀ ਦਿੱਤੀ ਜਾਏਗੀ। ਦੋਸਤੋ, ਇਹੋ ਜਿਹੀ ਇਨਫੋਰਮੇਸ਼ਨ ਵਾਸਤੇ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ ਤੇ ਦੁਬਾਰਾ ਮਿਲਦੇ ਆ ਨਵੀਂ ਇਨਫੋਰਮੇਸ਼ਨ ਦੇ ਨਾਲ।